ਲਓ ਜੀ, ਮੈਚ ਤੋਂ ਬਾਅਦ ਰੈਸਟ ਟਾਈਮ ਤੇ ਦੂਜੀ ਟੀਮ ਜਿਹੜੀ ਬੈਟਿੰਗ ਕਰਕੇ ਆਈ ਆ, ਮੈਚ ਕਰਨਗੇ ਅੱਧੇ ਘੰਟੇ ਤੋਂ ਬਾਅਦ ਸਟਾਰਟ ਕਰਦੇ ਆ। ਲਓ ਜੀ, ਲੰਗਰ ਚੱਲਦਾ ਹੁੰਦਾ, ਲੰਚ ਟਾਈਮ ਚੱਲ ਰਿਹਾ। ਆਫਟਰ ਆਲ ਫਿਰ ਸੈਕੰਡ ਪਾਰਟ ਹੋਊਗਾ ਇਸ ਮੈਚ ਦਾ। ਲਓ ਜੀ, ਸਕੰਜਵੀ, ਸਕੰਜਵੀ ਤੋਂ ਬਾਅਦ ਰੋਟੀ, ਦਾਲ, ਪਾਣੀ, ਸੇਵਾ ਛੋਟੇ ਬੱਚਿਆਂ ਦੀ ਚੱਲਦੀ ਹੋਈ। ਰੋਟੀ ਤੋਂ ਬਾਅਦ ਫਿਰ ਮੈਚ। ਪੱਚੀ ਪੱਚੀ ਓਵਰ ਦੇ ਮੈਚ ਖੇਡੇ ਨੇ ਇਸ ਗਰਾਊਂਡ ਦੇ ਵਿੱਚ ਇਸ ਬੱਚਿਆਂ ਨੇ, ਔਰ ਧੁੱਪੇ। ਵਾਓ, ਵਾਕਈ ਕਾਫੀ ਮਿਹਨਤ ਆ ਵੀ ਬੱਚਿਆਂ ਦੀ ਇਹਨਾਂ ਦੀ। ਇਹ ਵੱਖ-ਵੱਖ ਪਿੰਡਾਂ ਤੋਂ ਆਏ ਨੇ, ਦੋ ਕਲੱਬ ਨੇ, ਉਧਰ ਖੰਨੇ ਤੋਂ ਤੇ ਆ ਮਕਸੂੜੇ ਦਾ ਕਲੱਬ। ਵੱਖ-ਵੱਖ ਬੱਚਿਆਂ ਨੇ ਛੋਟੇ-ਛੋਟੇ ਆਪਣੀ ਉਮਰਾਂ ਦੇ ਹਿਸਾਬ ਨਾਲ ਗਰਾਊਂਡ 'ਚ ਸ਼ਿਰਕਤ ਕੀਤੀ ਹੈ। ਤੇ ਬਾਕੀ ਦਾ ਮੈਚ ਤੁਹਾਨੂੰ ਫੇਸਬੁੱਕ ਦੇ ਵਿੱਚ ਪੇਜ ਹੈਗਾ Maqsuda sports club and N G O, ਇਹ ਪੇਜ ਦੇ ਵਿੱਚ ਜ਼ਰੂਰ ਤੁਸੀਂ ਮੈਚ ਦੇਖ ਲਿਓ। ਸਾਰਾ ਮੈਚ ਪਿਆ ਹੋਊਗਾ ਪੱਚੀ ਓਵਰ ਦਾ, ਲਾਈਵ ਹੁੰਦਾ ਉਹ ਮੈਚ ਫੇਸਬੁੱਕ ਦੇ ਵਿੱਚ। ਇਹ ਵੀਡੀਓ ਇੱਕ ਮੈਂ ਬਣਾ ਰਿਹਾ ਇਹ ਇਸ ਕਰਕੇ ਵੀ ਫੇਸਬੁੱਕ ਦੇ ਵਿੱਚ ਮੈਸੇਜ ਆਏ ਨੇ, ਕਮੈਂਟ ਆਏ ਨੇ ਕਈਆਂ ਦੇ ਵੀ ਇਹ ਕਿਹੜੀ ਕਿਹੜੀ ਟੀਮ ਖੇਡ ਰਹੀ ਸੀ ਤੇ ਕਿੱਥੋਂ ਦੀ। ਵੀਰੇ, ਇੱਕ ਤਿੰਨ ਕਲੱਬ ਨੇ ਇਹ ਆਪਣੇ ਖੰਨੇ ਤੋਂ, ਇੱਕ ਦੋਰਾਹੇ ਤੋਂ, ਇੱਕ ਮਕਸੂੜੇ ਤੋਂ, ਤੇ ਇਹ ਕਲੱਬਾਂ ਦੇ ਮੈਚ ਰੱਖੇ ਹੋਏ ਨੇ, ਲੀਗ ਰੱਖੀ ਹੋਈ ਹੈ ਇਹਨਾਂ ਦੀ ਤਿੰਨ ਤਿੰਨ ਮੈਚਾਂ ਦੀ ਹਰ ਇੱਕ ਟੀਮ ਦੀ, ਤੇ ਫਿਰ ਇਹਨਾਂ ਦਾ ਫਾਈਨਲ ਕਰਾਵਾਂਗੇ। ਸੋ ਕੁੱਲ ਮਿਲਾ ਕੇ ਇਹ ਮੈਚ ਗਰਾਊਂਡ ਮਕਸੂੜੇ ਤੇ ਦੋਰਾਹੇ ਤੇ ਖੰਨੇ ਦੇ ਗਰਾਊਂਡ 'ਚ ਹੋਊਗਾ, ਜਿਹਨੂੰ ਜਿਹੜਾ ਨੇੜੇ ਪੈਂਦਾ ਹੋਊਗਾ ਉਸ ਤਰੀਕੇ ਨਾਲ। ਅੱਜ ਜਿਹੜਾ ਮੈਚ ਚੱਲਦਾ ਸੀਗਾ ਇਹ ਪਿੰਡ ਮਕਸੂੜੇ ਵਿੱਚ, ਇਹ ਪਿੰਡ ਮਕਸੂੜਾ ਕਲੱਬ ਤੇ ਖੰਨੇ ਕਲੱਬ ਦਾ ਮੈਚ ਸੀ। ਇਹਦੇ ਵਿੱਚ ਮਕਸੂੜੇ ਦੇ ਬੱਚਿਆਂ ਨੇ ਤੇ ਇਹਦੇ ਰਲੇ ਮਿਲੇ ਜਿਹੜੇ ਕਲੱਬ ਸੀ ਉਹਨਾਂ ਬੱਚਿਆਂ ਨੇ ਸ਼ਿਰਕਤ ਕੀਤੀ ਹੈ ਤੇ ਵਧੀਆ ਲੱਗਿਆ ਮੈਚ। ਖੰਨਾ ਮੈਚ ਇਹ ਜਿੱਤ ਚੁੱਕੀ ਹੈ, ਖੰਨੇ ਨੇ ਦੋ ਸੌ ਸਤਾਰਾਂ ਦਾ ਟਾਰਗੇਟ ਦਿੱਤਾ ਸੀਗਾ। ਧੰਨਵਾਦ।